ਲਾਡਲੇ ਮਾਂ ਚਿੰਤਪੁਰਨੀ ਦੇ ਭੰਡਾਰੇ 'ਚ ਭਾਰੀ ਸੰਖਿਆ 'ਚ ਸ਼ਰਧਾਲੂ ਹੋਏ ਸ਼ਾਮਿਲ, ਪੁਲਿਸ ਵੱਲੋਂ ਸਖਤ ਪ੍ਰਬੰਧ। ਹੁਸ਼ਿਆਰਪੁਰ ਰੋਡ ਤੇ ਸਾਵਣ ਦੇ ਮੇਲੇ ਦੇ ਮੌਕੇ ਤੇ ਲਾਡਲੇ ਮਾਂ ਚਿੰਤਪੁਰਨੀ ਅਤੇ ਫੂਡ ਫਾਰ ਨੀਡੀ ਪੀਪਲ NGO ਵੱਲੋਂ ਚੌਥਾ ਵਾਰਸ਼ਿਕ ਭੰਡਾਰਾ ਲਗਾਇਆ ਗਿਆ। ਇਸ ਭੰਡਾਰੇ ਵਿੱਚ ਸੈਂਕੜੇ ਭਗਤਾਂ ਨੇ ਭਾਗ ਲਿਆ ਅਤੇ ਭੋਜਨ ਛਕ ਕੇ ਮਾਂ ਚਿੰਤਪੁਰਨੀ ਦੇ ਦਰਸ਼ਨ ਕੀਤੇ। ਭੰਡਾਰੇ ਦੌਰਾਨ ਇਲਾਕੇ 'ਚ ਵਧੇਰੇ ਭੀੜ ਕਾਰਨ ਟ੍ਰੈਫਿਕ ਜਾਮ ਦੀ ਸਥਿਤੀ ਬਣ ਗਈ ਸੀ, ਪਰ ਪੁਲਿਸ ਵੱਲੋਂ ਵਧੀਆ ਪ੍ਰਬੰਧ ਕੀਤੇ ਗਏ, ਜਿਸ ਨਾਲ ਜਾਮ ਤੇ ਕਾਬੂ ਪਾਇਆ ਗਿਆ ਅਤੇ ਆਉਣ ਜਾਣ ਵਾਲਿਆਂ ਨੂੰ ਕਿਸੇ ਵੀ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪਿਆ। ਸਟਾਲ ਤੇ ਹਨੂਮਾਨ ਸੈਨਾ ਵੱਲੋਂ ਵੀ ਭਗਤਾਂ ਲਈ ਭੋਜਨ ਪੈਕੇਟ ਤੇ ਰੈਡੀ ਸੇਵਾ ਉਪਲਬਧ ਕਰਵਾਈ ਗਈ। ਸਥਾਨਕ ਸੇਵਾਦਾਰਾਂ ਨੇ ਭੀੜ ਨੂੰ ਸੰਭਾਲਣ ਅਤੇ ਸ਼ਰਧਾਲੂਆਂ ਨੂੰ ਸਹੂਲਤਾਂ ਦੇਣ ਲਈ ਅਹਿਮ ਰੋਲ ਨਿਭਾਇਆ।
ਚਲਿਏ, ਚਲਿਏ ਭਾਈ, ਖੜੇ ਰਹੋ। ਚਲਿਏ, ਚਲਿਏ।
ਏਦਾਂ ਦਾ ਪੰਜਾਬ ਪੁਲਿਸ ਬੰਦਾ ਦੇਖਿਆ ਅੱਜ ਤੱਕ ਆਪਾਂ।
ਇਮਾਨਦਾਰ ਟ੍ਰੈਫਿਕ ਨੂੰ ਪੂਰਾ ਇਹਨਾਂ ਨੇ ਕੰਟਰੋਲ ਕੀਤਾ।
ਚਲਿਏ, ਚਲਿਏ।
1 ਘੰਟਾ ਹੋ ਗਿਆ ਸਾਨੂੰ ਉੱਥੇ ਦੇਖਦੇ ਹੋਏ। 1 ਘੰਟੇ 'ਚ ਇਹਨਾਂ ਨੇ ਬਹੁਤ ਹੀ ਵਧੀਆ ਇਹਨਾਂ ਨੇ ਟ੍ਰੈਫਿਕ ਸੰਭਾਲਿਆ ਔਰ ਡਿਊਟੀ ਬਹੁਤ ਵਧੀਆ ਨਿਭਾਉਂਦੇ ਆ ਆਪਣੀ।
ਇਹਨਾਂ ਦੇ ਤਾੜੀਆਂ।
ਬਹੁਤ ਧੰਨਵਾਦ ਕਰਦੇ ਹਾਂ।
ਇਹ ਜੀ ਮਹਾਂਮਾਈ ਦਾ ਪਿਆਰ ਹੈ ਕਿ ਉਹ ਸਾਡੇ ਸਿਰ ਦੇ ਉੱਪਰ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾ ਜਿਹੜੀ ਹੈ ਲੈ ਰਹੇ ਆ। ਜਿਹੜੇ ਸਾਡੀ ਸੰਗਤ ਹੈ ਤੇ ਹੁਸ਼ਿਆਰਪੁਰ ਪੁਲਿਸ ਦੇ ਕੰਮ ਨੂੰ ਐਪਰੀਸ਼ੀਏਟ ਕਰਦੇ ਵਾ। ਮੈਂ ਕਹਿੰਦਾ ਕਿ ਜੋ ਕ੍ਰੈਡਿਟ ਤੁਸੀਂ ਮੈਨੂੰ ਦੇ ਰਹੇ ਹੋ, ਇਹ ਸਾਰੇ ਕ੍ਰੈਡਿਟ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੁਸ਼ਿਆਰਪੁਰ ਦੇ ਹੈ, ਉਹਨਾਂ ਨੂੰ ਜਾਂਦਾ, ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਇਹ ਸਾਡੇ ਤੋਂ ਡਿਊਟੀ ਲੈ ਰਹੇ ਆ। ਤੇ ਬਾਕੀ ਜਿਹੜਾ ਤੁਹਾਡਾ, ਤੁਸੀਂ ਇਹ ਸਾਡਾ ਮਾਣ ਕਰ ਰਹੇ ਹੋ, ਮੈਂ ਮਹਾਂਮਾਈ ਦੇ ਚਰਨਾਂ ਵਿੱਚ ਅਰਦਾਸ ਕਰੂੰਗਾ ਕਿ ਮਹਾਂਮਾਈ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਵਿਅਕਤੀ ਮਨੁੱਖ ਜੋ ਕਿਸੇ ਨੂੰ ਦਿੰਦਾ, ਉਹਨੂੰ ਉਹੀ ਮਿਲਦਾ। ਅਸੀਂ ਪੰਜਾਬ ਪੁਲਿਸ ਦਾ ਸਤਿਕਾਰ ਕੀਤਾ, ਪੰਜਾਬ ਪੁਲਿਸ ਵੱਲੋਂ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦੇ ਰਹੇ ਹੋ।
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਓ ਸਾਚੇ ਦਰਬਾਰ ਕੀ ਜੈ।
ਸਾਨੂੰ 5 ਸਾਲ ਹੋ ਗਏ ਜਲੰਧਰ ਤੋਂ ਲੰਗਰ ਲਾਉਂਦੇ, ਸ਼ਰਮਾ ਜੀ ਦੇ ਕੋਲ ਆਈਦਾ ਹੈ।
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਹੈ ਜੀ, ਬਹੁਤ ਹੀ ਨਾਈਸ ਹੈ ਜੀ ਆਪਣੇ ਹੁਸ਼ਿਆਰਪੁਰ ਦੇ ਵਿੱਚ। ਅਸੀਂ ਦਿਲੋਂ ਧੰਨਵਾਦ ਕਰਦੇ ਜੀ ਸ਼ਰਮਾ ਜੀ ਦਾ ਜੀ।
ਮੈਂ ਤਾਂ ਸਾਰੇ ਭਗਤਾਂ ਨੂੰ ਬੇਨਤੀ ਕਰਨਾ ਚਾਹੂੰਗਾ, ਜਿੱਦਾਂ ਭਗਤ ਸਾਹਿਬ ਦੀ ਗਾਈਡਲਾਈਨ ਹੁੰਦੀ ਹੈ ਟ੍ਰੈਫਿਕ ਸੇਫਟੀ ਬਾਰੇ, ਉਹਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਸਾਡੀ ਸੇਫਟੀ ਜਿਹੜੀ ਹੈ ਤਾਂ ਹੀ ਹੈਗੀ ਜੇ ਅਸੀਂ ਟ੍ਰੈਫਿਕ ਰੂਲ ਦੇ ਨਿਯਮਾਂ ਦੀ ਪਾਲਣਾ ਕਰਾਂਗੇ। ਇਹ ਬੱਚੇ ਬੱਚੇ ਨੂੰ ਗਾਈਡ ਕਰਦੇ ਆ ਟ੍ਰੈਫਿਕ ਨਿਯਮਾਂ ਬਾਰੇ, ਸਮਝਾਉਂਦੇ ਵੀ ਆ, ਰੋਕਦੇ ਵੀ ਆ, ਚਲਾਨ ਵੀ ਕਰਦੇ ਆ, ਗਿਫਟ ਵੀ ਦਿੰਦੇ ਆ, ਪਰ ਸਮਝਾਉਂਦੇ ਆ।
ਇਹ ਤਾਂ ਗਿਫਟ ਘਰ ਪਹੁੰਚਾਉਂਦੇ ਉਹਨਾਂ ਨੇ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਰੂਲਾਂ ਦਾ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ ਹੈ।
ਪੂਰੇ ਪੰਜਾਬ 'ਚ ਹੀ ਇਹਨਾਂ ਦੇ।
ਪੂਰੇ ਇੰਡੀਆ ਦਾ ਜੀ, ਪੂਰੇ ਇੰਡੀਆ ਦਾ।
ਜੇ ਸੋਚਿਆ ਜਾਵੇ ਤਾਂ ਪੂਰੇ ਵਰਲਡ 'ਚ।
ਪੂਰੇ ਵਰਲਡ, ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਜੀ, ਜੀ, ਜੀ।
ਦੂਰੋਂ ਦੂਰੋਂ ਲੋਕੀ ਇਹਨਾਂ ਸਲੂਟ ਮਾਰਦੇ ਜੀ।
ਤੇ ਸਾਡਾ ਵੀ ਫਰਜ਼ ਆ ਵੀ ਅਸੀਂ ਇਹਦਾ ਸਾਥ ਦਈਏ, ਕੋਆਪਰੇਟ ਕਰੀਏ, ਇਹ ਮਿਹਨਤ ਕਰ ਰਹੇ ਆ।
ਬਾਕੀ ਸਾਡੀ ਸਾਰੀ ਸੰਗਤ ਨੂੰ ਬੇਨਤੀ ਹੈ, ਰੋਡ ਦੇ ਉੱਪਰ ਟ੍ਰੈਫਿਕ ਰੂਲਾਂ ਦਾ ਧਿਆਨ ਰੱਖੋ।
ਅਸੀਂ ਸਾਰੇ ਜਾਣੇ, ਦਿਲੋਂ ਪੰਜਾਬ ਪੁਲਿਸ ਨੂੰ ਸਲੂਟ ਮਾਰਦੇ ਹਾਂ ਜੀ।
ਤੁਹਾਡਾ ਵੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਪੰਜਾਬ ਪੁਲਿਸ ਦੇ ਕੰਮ
ਉਧਰ ਬੁਲਾ ਰਹੇ ਰੱਖ ਭਾਈ।
ਮਾਈ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ।